ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਾਰੇ ਵਧੀਆ ਹੋਵੋਗੇ। ਜਿਵੇਂ ਤੁਸੀਂ ਪਿਛਲੀਆਂ 2 ਤੋਂ 3 ਵੀਡੀਓ ਵੇਖੀਆਂ ਹੋਣੀਆਂ, ਗੁਰਦੁਆਰਾ ਸਾਹਿਬ ਮੈਂ ਟਰੈਵਲ ਕਰ ਰਿਹਾ ਇਸ ਟਾਈਮ ਚਮਕੌਰ ਸਾਹਿਬ। ਜਿੰਨੇ ਵੀ ਇੱਥੇ ਗੁਰਦੁਆਰਾ ਸਾਹਿਬ ਆ, ਉੱਥੇ ਮੈਂ ਦਰਸ਼ਨ ਕਰ ਰਿਹਾ ਅਤੇ ਤੁਹਾਨੂੰ ਵੀਡੀਓ ਰਾਹੀਂ ਦਿਖਾ ਰਿਹਾ ਵਾਂ ਉੱਥੇ ਦਾ ਇਤਿਹਾਸ, ਉੱਥੋਂ ਦੇ ਗੁਰਦੁਆਰਾ ਸਾਹਿਬ। ਸੋ ਹੁਣ ਮੈਂ ਉੱਧਰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਉਪਰੰਤ ਹੁਣ ਮੈਂ ਆ ਗਿਆ ਹੋਇਆ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ। ਹੁਣ ਆਪਾਂ ਕਰਦੇ ਹਾਂ ਇੱਥੇ ਦੇ ਦਰਸ਼ਨ, ਬਣੇ ਰਹੋ ਵੀਡੀਓ ਦੇ ਵਿੱਚ। ਗੁਰਦੁਆਰਾ ਸਾਹਿਬ ਮੈਂ ਪਹੁੰਚ ਗਿਆ ਹੋਇਆ ਵਾਂ। ਸੋ ਆਪਾਂ ਇੱਥੇ ਲਾਈਏ ਬਾਈਕ, ਚੱਲੀਏ ਅੰਦਰ ਗੁਰਦੁਆਰਾ ਸਾਹਿਬ ਨੂੰ ਦਰਸ਼ਨ ਕਰੀਏ। ਸੋ ਇਹ ਹੈ ਗੁਰਦੁਆਰਾ ਸਾਹਿਬ ਬਾਹਰ ਦਾ ਦ੍ਰਿਸ਼। ਗਰਮੀ ਬਹੁਤ ਜ਼ਿਆਦਾ ਆ। ਮੈਂ ਹਾਲੇ ਅਪ੍ਰੈਲ ਮੰਥ ਦੇ ਵਿੱਚ ਹਾਂ, ਮੈਨੂੰ ਹਾਲੇ ਵੀ ਛਾਂ ਨਹੀਂ ਲੱਭ ਰਹੀ ਸੀ ਇੱਥੇ ਕਿਤੇ। ਸੋ ਮੈਂ ਅੰਬ ਦੇ ਦਰਖਤ ਦੇ ਹੇਠ ਆਪਣਾ ਬਾਈਕ ਪਾਰਕ ਕੀਤਾ ਵਾ। ਚਲੋ ਚੱਲੀਏ ਫਿਰ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰੀਏ ਦਰਸ਼ਨ। ਸੋ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਹੈ, ਜਿੱਥੇ ਉਸਾਰੀ ਦਾ ਕੰਮ ਹਜੇ ਚੱਲ ਰਿਹਾ ਹੈ। ਸੋ ਆਪਾਂ ਇੱਧਰ ਕਰਦੇ ਹਾਂ ਦਰਸ਼ਨ। ਇਹ ਗੁਰਦੁਆਰਾ ਸਾਹਿਬ ਬਾਹਰੋਂ ਕਿੱਦਾਂ ਦਾ ਵਾ।
Namaste. How can I help you today?
ਸੋ ਇਹ ਆਪਾਂ ਦਰਸ਼ਨ ਕਰਿਆ ਗੁਰਦੁਆਰਾ ਤਾੜੀ ਸਾਹਿਬ ਦੇ, ਤੁਸੀਂ ਅੰਦਰੋਂ ਵੇਖਿਆ। ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਦੀ ਹਜੇ ਉਸਾਰੀ ਹੋ ਰਹੀ ਹੈ, ਅੰਦਰ ਕੰਮ ਚੱਲ ਰਿਹਾ ਹੈ। ਸੋ ਇਸ ਕਰਕੇ ਬਾਬਾ ਜੀ ਦਾ ਪ੍ਰਕਾਸ਼ ਦੂਸਰੀ ਸਾਈਡ ਕੀਤਾ ਹੋਇਆ। ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ।